ਦੇਖੋ, ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਵੀ ਉਹ ਜਿਹੜੇ ਵੀ ਇੰਡੀਆ ਲੈਵਲ ਤੇ ਉਹਨਾਂ ਨੂੰ ਬੱਚੇ ਮਿਲਦੇ ਆ, ਉਹਨਾਂ ਨੂੰ ਵਧੀਆ ਇਕਵਿਪਮੈਂਟ, ਵਧੀਆ ਕੋਚ, ਵਧੀਆ ਐਨਵਾਇਰਮੈਂਟ ਦੇਵੇ, ਤਾਂ ਕਿ ਇੰਡੀਆ ਜਿਹੜਾ ਗੋਲਡ ਨੂੰ ਤਰਸਦਾ ਗਾ, ਉਹਨਾਂ ਦੀ ਝੋਲੀ ਵਿੱਚ ਫਟਾਫਟ ਫਟਾਫਟ ਗੋਲਡ ਡਿੱਗਣ, ਤਾਂ ਕਿ ਬੱਚਿਆਂ ਨੂੰ ਸਾਰੀਆਂ ਸਹੂਲਤਾਂ ਮਿਲ ਕੇ ਉਹ ਆਪਣੇ ਨਿਸ਼ਾਨੇ ਪ੍ਰਤੀ ਪਰ- ਪਰ- ਪਾਬੰਦ ਰਹਿਣ। ਦੇਖੋ ਜੀ, ਜਿਹੜੀਆਂ ਅਕਸ਼ਦੀਪ ਨੇ ਇਹ ਉਪਲਬਧੀਆਂ ਕੀਤੀਆਂ ਨੇ, ਇਹਦੇ ਨਾਲ ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾਗਾ। ਸਾਡੀ ਇੰਡੀਆ ਦੇ ਪ੍ਰਤੀ ਔਰ ਵੀ ਜ਼ਿਆਦਾ ਪਿਆਰ ਜਾਗਰਤ ਹੁੰਦਾ ਵੀ ਸਾਨੂੰ ਐਡੇ ਵੱਡੇ ਦੇਸ਼ ਚੋਂ ਇੱਕ ਸਾਨੂੰ ਐਡੇ ਮੁਕਾਮ ਤੇ ਸਾਡੇ ਬੇਟੇ ਨੂੰ ਖੇਡਣ ਲਈ ਮੌਕਾ ਮਿਲਦਾ। ਇਹ 'ਚ ਸਾਡੇ ਦੇਸ਼ ਦਾ ਬਹੁਤ ਵੱਡਾ ਸਹਿਯੋਗ ਆ। ਤੇ ਜੇ ਇੰਡੀਆ ਨੇ ਖੇਲੋ ਇੰਡੀਆ ਸਕੀਮ ਚਲਾਈ, ਉਹ ਸਕੀਮ ਤਹਿਤ ਅਕਸ਼ੂ ਸਟੈਪ ਬਾਈ ਸਟੈਪ ਇੱਥੇ ਪਹੁੰਚਿਆਗਾ। ਉਹ ਵੀ ਮੋਦੀ ਦਾ ਬਹੁਤ ਵਧੀਆ ਧੰਨਵਾਦ ਹੈਗਾ, ਜਿਹੜਾ ਇੰਡੀਆ ਦੇ ਵਿੱਚ ਖੇਲੋ ਇੰਡੀਆ ਚਲਾਉਣ ਨਾਲ ਅੱਜ ਅੱਧੇ ਬੱਚੇ ਜਿਹੜੇ ਓਲੰਪਿਕ 'ਚ ਗਏ ਨੇ, ਉਹ ਖੇਲੋ ਇੰਡੀਆ ਵਾਲੇ ਨਿਊ ਜਨਰੇਸ਼ਨ ਆ। ਕੋਈ ਗੱਲ ਨਹੀਂ ਜੇ ਇੱਕੀ ਉਹਨਾਂ ਦੀ ਆਊਟਪੁੱਟ ਘੱਟ ਆਈ ਆ, ਨਿਊ ਜਨਰੇਸ਼ਨ 'ਚ ਹੁੰਦੀ ਆ, ਪਰ ਅਗਲੇ ਮੁਕਾਮ ਤੇ ਖੇਲੋ ਇੰਡੀਆ ਦੇ ਰਿਜ਼ਲਟ ਆ ਜਿਹੜੇ, ਉਹ ਅੱਡ ਹੀ ਦਿਖਣਗੇ ਇੰਡੀਆ ਲੈਵਲ ਤੇ। ਦੇਖੋ ਜੀ, ਉਹਨਾਂ ਬਾਰੇ ਤਾਂ ਕਹਿਣੀ ਬਹੁਤ ਛੋਟੀ ਆ। ਜਿਹੜੀ ਮੌਜੂਦਾ ਸਰਕਾਰ ਨੇ ਖੇਡ ਪਾਲਿਸੀ ਬਣਾਈ ਆ, ਉਹ ਤਾਂ ਪਹਿਲਾਂ ਹੈ ਹੀ ਨਹੀਂ ਸੀ। ਪਹਿਲਾਂ ਨੈਸ਼ਨਲ ਤੇ ਨੈਸ਼ਨਲ ਲੈਵਲ ਤੇ ਕੋਈ ਮੈਡਲ ਨਹੀਂ ਸੀ, ਇੰਟਰਨੈਸ਼ਨਲ ਤੇ ਕੋਈ ਮੈਡਲ ਨਹੀਂ ਸੀਗੀ। ਹੁਣ ਨੈਸ਼ਨਲ ਲੈਵਲ ਤੇ ਵੀ ਉਹਨਾਂ ਨੇ ਤਿੰਨ ਲੱਖ, ਦੋ ਲੱਖ, ਇੱਕ ਲੱਖ ਰੱਖਿਆ। ਹੋਰ ਵੀ ਬਹੁਤ ਜ਼ਿਆਦਾ ਉਹਨਾਂ ਨੇ ਖਿਡਾਰੀਆਂ ਨੂੰ ਅ, ਸਹੂਲਤਾਂ ਦਿੱਤੀਆਂ ਨੇ। ਉਹਨਾਂ ਦੀ ਜਿਹੜੀ ਪਾਲਿਸੀ ਆ, ਬਾਕੀ ਪੜ੍ਹਨ ਲਾਇਕ ਆ। ਉਹ ਪਾਲਿਸੀ ਇਹੋ ਜਿਹੀ ਬਣਾ ਕੇ ਵੀ ਕੱਲ੍ਹ ਨੂੰ ਜੇ ਉਹਨਾਂ ਦੀ ਸਰਕਾਰ ਵੀ ਜਾਂਦੀ ਆ, ਕੋਈ ਹੋਰ ਆਉਂਦੀ ਆ, ਉਹਨੂੰ ਉਹਦੇ ਮੁਤਾਬਕ ਚੱਲਣਾ ਪਊ। ਉਹਨਾਂ ਦੀ ਪਾਲਿਸੀ ਨਾਲ ਖੇਡ ਦੇ ਵਿੱਚ ਬਹੁਤ ਵਧੀਆ ਸੁਧਾਰ ਹੋਊਗਾ। ਬਰਨਾਲੇ ਦੇ ਵਿੱਚ ਇੱਕ ਤੁਹਾਨੂੰ ਪਤਾ ਹੋਊ, ਅੱਸੀ ਕਰੋੜ ਰੁਪਇਆ ਲੱਗ ਕੇ ਬਹੁਤ ਵੱਡਾ ਖੇਡ ਪਿੰਡ ਬਣ ਰਿਹਾ, ਜਿਹਦੇ 'ਚ ਸਾਰੇ ਗਰਾਊਂਡ ਹੋਣਗੇ, ਜਿਹਦੇ ਵਿੱਚ ਸਾਰੇ ਕੋਚ ਹੋਣਗੇ, ਜਿਹਦੇ ਵਿੱਚ ਰਿਹਾਇਸ਼ ਲਈ ਬੱਚਿਆਂ ਲਈ ਸਪੈਸ਼ਲ ਪ੍ਰਬੰਧ ਹੋਊਗਾ। ਤੇ ਅਸੀਂ ਧੰਨਵਾਦੀ ਹਾਂ ਇਹ ਸਰਕਾਰ ਦੇ, ਮੀਤ ਹੇਅਰ ਬਾਈ ਦੇ, ਜਿਹਨੇ ਪਹਿਲਾਂ ਪੰਜ ਲੱਖ ਰੁਪਏ ਦੀ ਸਹਾਇਤਾ ਦੇ ਕੇ ਸਾਨੂੰ ਉਦੋਂ ਸੰਜੀਵਨੀ ਬੂਟੀ ਦਿੱਤੀ ਤੇ ਸਾਡਾ ਬੱਚੇ ਦੇ ਜਿਹੜੇ ਖਰਚ ਪੂਰੇ ਹੋਣ ਲੱਗੇ ਤੇ ਉਹ ਅੱਗੇ ਵਧੇ।